ਲਓ ਬਾਈ ਜੀ, ਦੇਖੋ ਆਪਣੀ ਸਰਫੇਸ ਸੀਡਰ ਵਾਲੀ ਕਣਕ। ਇਹ 26 ਅਕਤੂਬਰ ਦੀ ਬੀਜੀ ਹੋਈ ਆ, 222 ਵੈਰਾਈਟੀ। 55 ਕਿਲੋ ਪਾਇਆ ਸੀ ਇਹਦੇ 'ਚ ਮਿੱਤਰੋ ਆਪਾਂ ਨੇ ਡਾਈ। 40-47 ਕਿਲੋ ਦੇ ਕਰੀਬ ਪਿਆ ਹੈ ਇਹ 'ਚ 20, ਢਾਈ ਥੈਲੇ ਪਾਏ ਨੇ ਇਹ 'ਚ ਯੂਰੀਏ ਦੇ। 1 ਫਰਵਰੀ ਨੂੰ ਆਪਣੇ ਇੱਥੇ ਪਿੰਡ ਗੋਲਾ ਬਹੁਤ ਪਿਆ, ਤਿੰਨ ਚਾਰ ਪਿੰਡਾਂ 'ਚ ਕਣਕਾਂ ਖਤਮੇ ਕਰਤੀਆਂ ਕਈ ਤਾਂ। ਇਹ ਸਰਫੇਸ ਸੀਡਰ ਵਾਲੀ ਫਿਰ ਵੀ ਬਚ ਗਈ, ਮਲਚਿੰਗ ਵਿਧੀ ਵਾਲੀ ਵੀ ਠੀਕ ਰਹੀ ਆ। ਇੱਧਰ ਆ ਦੇਖੋ, ਰੂਟਾਵੇਟਰ ਨਾਲ ਬੀਜੀ ਤੀ ਜਿਹੜੀ, ਇਹ ਤਾਂ ਖਤਮ ਆ। ਹੁਣ ਉਧਰ ਵੱਢਣ ਲਾਏ ਨੇ ਪਿੰਡ ਵਾਲੇ, ਮਾਂ ਭਾਈ ਪਾ ਲਓ ਡੰਗਰਾਂ ਨੂੰ ਵੱਢ ਕੇ। ਇੱਥੇ ਕੋਈ ਹੁਣ ਟਾਂਡੀ ਟੁੰਡੀ ਕਰ ਦਾਂਗੇ, ਮੱਕੀ ਬੀਜ ਦਿੰਨੇ ਆ ਹੁਣ, ਹੋਰ ਕੀ ਕਰਨਾ ਯਾਰ। ਇਹ ਕਣਕ 'ਚ ਨਾਲੇ ਦੇਖ ਲਓ ਖਰਚਾ ਘੱਟ ਆ ਰੂਟਾਵੇਟਰ ਵਾਲੀ ਨਾਲੋਂ, ਸੁਪਰ ਸੀਡਰ ਵਾਲੀ ਨਾਲੋਂ। ਇਹ 350 ਖਰਚਾ ਤਕਰੀਬਨ ਮਸੀਂ ਆ ਡੀਜ਼ਲ ਦਾ ਆਪਣਾ। ਕਣਕ ਦੇਖ ਲੈ ਸਾਰਿਆਂ ਨਾਲੋਂ ਵਧੀਆ ਹੈ। ਇਹਦੀ ਆਹ ਦੇਖੋ ਯਾਰ, ਡੰਡੀ ਕਿੰਨੀ ਮਜ਼ਬੂਤ ਆ। ਦੇਖੋ ਜੜ੍ਹਾਂ ਤੋਂ ਹੀ।